ਸਰਕਾਰੇ, ਜਿਹੜਾ ਮੇਰਾ ਪੋਤਾ bhanasidhu ਵਗਲਿਆ, ਉਹਦੇ ਬਾਰੇ ਮੈਨੂੰ ਸਜ਼ਾ ਦੇ ਦਿਓ, ਉਹਦਾ ਕੋਈ ਕਸੂਰ ਕੱਢੋ ਤੇ ਉਹਦੇ ਬਾਰੇ ਮੈਨੂੰ ਤੋਰ ਦਿਓ, ਮੈਨੂੰ ਤੋਰ ਦਿਓ। ਉਹਦੇ ਬਾਰੇ ਮੈਂ ਜਾ ਕੇ ਬਿਲਕੁਲ ਖੁਸ਼ੀ ਹਾਂ। ਉਹਨੂੰ ਛੱਡ ਦਿਓ, ਉਹਨੂੰ ਛੱਡ ਦਿਓ। ਉਹਦੇ ਬਾਰੇ ਮੈਂ ਜਾਣ ਨੂੰ ਤਿਆਰ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਝੂਠੇ ਪਰਚੇ ਪਾਏ ਹੋਏ ਨੇ ਲੋਕੋ, ਸਾਡਾ ਸਾਥ ਦਿਓ ਸੱਚੇ ਪਾਤਸ਼ਾਹ। ਜਿਹੜਾ ਵੀ ਸਾਡੇ ਤੇ ਦੋਸ਼ ਲਾਇਆ, ਉਹ ਗਲਤ ਲੱਗਿਆ। ਸਾਡਾ ਮੁੰਡਾ ਸੱਚੀ ਗੱਲ ਬੋਲਦਾ ਹੈ, ਉਹਦਾ ਸਾਥ ਦਿਓ ਲੋਕੋ। ਸਾਰੀਆਂ ਪਾਰਟੀਆਂ ਨੂੰ ਕਹਿਣਾ, ਸਾਰੇ ਲੋਕਾਂ ਨੂੰ ਕਹਿਣਾ, ਸਾਰੇ ਪੰਜਾਬ ਨੂੰ।
ਸਰਕਾਰੇ, ਜਿਹੜਾ ਮੇਰਾ ਪੋਤਾ bhanasidhu ਵਗਲਿਆ, ਉਹਦੇ ਬਾਰੇ ਮੈਨੂੰ ਸਜ਼ਾ ਦੇ ਦਿਓ, ਉਹਦਾ ਕੋਈ ਕਸੂਰ ਕੱਢੋ ਤੇ ਉਹਦੇ ਬਾਰੇ ਮੈਨੂੰ ਤੋਰ ਦਿਓ, ਮੈਨੂੰ ਤੋਰ ਦਿਓ। ਉਹਦੇ ਬਾਰੇ ਮੈਂ ਜਾ ਕੇ ਬਿਲਕੁਲ ਖੁਸ਼ੀ ਹਾਂ। ਉਹਨੂੰ ਛੱਡ ਦਿਓ, ਉਹਨੂੰ ਛੱਡ ਦਿਓ। ਉਹਦੇ ਬਾਰੇ ਮੈਂ ਜਾਣ ਨੂੰ ਤਿਆਰ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਝੂਠੇ ਪਰਚੇ ਪਾਏ ਹੋਏ ਨੇ ਲੋਕੋ, ਸਾਡਾ ਸਾਥ ਦਿਓ ਸੱਚੇ ਪਾਤਸ਼ਾਹ। ਜਿਹੜਾ ਵੀ ਸਾਡੇ ਤੇ ਦੋਸ਼ ਲਾਇਆ, ਉਹ ਗਲਤ ਲੱਗਿਆ। ਸਾਡਾ ਮੁੰਡਾ ਸੱਚੀ ਗੱਲ ਬੋਲਦਾ ਹੈ, ਉਹਦਾ ਸਾਥ ਦਿਓ ਲੋਕੋ। ਸਾਰੀਆਂ ਪਾਰਟੀਆਂ ਨੂੰ ਕਹਿਣਾ, ਸਾਰੇ ਲੋਕਾਂ ਨੂੰ ਕਹਿਣਾ, ਸਾਰੇ ਪੰਜਾਬ ਨੂੰ।
ਸਰਕਾਰੇ, ਜਿਹੜਾ ਮੇਰਾ ਪੋਤਾ bhanasidhu ਵਗਲਿਆ, ਉਹਦੇ ਬਾਰੇ ਮੈਨੂੰ ਸਜ਼ਾ ਦੇ ਦਿਓ, ਉਹਦਾ ਕੋਈ ਕਸੂਰ ਕੱਢੋ ਤੇ ਉਹਦੇ ਬਾਰੇ ਮੈਨੂੰ ਤੋਰ ਦਿਓ, ਮੈਨੂੰ ਤੋਰ ਦਿਓ। ਉਹਦੇ ਬਾਰੇ ਮੈਂ ਜਾ ਕੇ ਬਿਲਕੁਲ ਖੁਸ਼ੀ ਹਾਂ। ਉਹਨੂੰ ਛੱਡ ਦਿਓ, ਉਹਨੂੰ ਛੱਡ ਦਿਓ। ਉਹਦੇ ਬਾਰੇ ਮੈਂ ਜਾਣ ਨੂੰ ਤਿਆਰ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਝੂਠੇ ਪਰਚੇ ਪਾਏ ਹੋਏ ਨੇ ਲੋਕੋ, ਸਾਡਾ ਸਾਥ ਦਿਓ ਸੱਚੇ ਪਾਤਸ਼ਾਹ। ਜਿਹੜਾ ਵੀ ਸਾਡੇ ਤੇ ਦੋਸ਼ ਲਾਇਆ, ਉਹ ਗਲਤ ਲੱਗਿਆ। ਸਾਡਾ ਮੁੰਡਾ ਸੱਚੀ ਗੱਲ ਬੋਲਦਾ ਹੈ, ਉਹਦਾ ਸਾਥ ਦਿਓ ਲੋਕੋ। ਸਾਰੀਆਂ ਪਾਰਟੀਆਂ ਨੂੰ ਕਹਿਣਾ, ਸਾਰੇ ਲੋਕਾਂ ਨੂੰ ਕਹਿਣਾ, ਸਾਰੇ ਪੰਜਾਬ ਨੂੰ।
ਸਰਕਾਰੇ, ਜਿਹੜਾ ਮੇਰਾ ਪੋਤਾ bhanasidhu ਵਗਲਿਆ, ਉਹਦੇ ਬਾਰੇ ਮੈਨੂੰ ਸਜ਼ਾ ਦੇ ਦਿਓ, ਉਹਦਾ ਕੋਈ ਕਸੂਰ ਕੱਢੋ ਤੇ ਉਹਦੇ ਬਾਰੇ ਮੈਨੂੰ ਤੋਰ ਦਿਓ, ਮੈਨੂੰ ਤੋਰ ਦਿਓ। ਉਹਦੇ ਬਾਰੇ ਮੈਂ ਜਾ ਕੇ ਬਿਲਕੁਲ ਖੁਸ਼ੀ ਹਾਂ। ਉਹਨੂੰ ਛੱਡ ਦਿਓ, ਉਹਨੂੰ ਛੱਡ ਦਿਓ। ਉਹਦੇ ਬਾਰੇ ਮੈਂ ਜਾਣ ਨੂੰ ਤਿਆਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਜਿਹੜੇ ਝੂਠੇ ਪਰਚੇ ਪਾਏ ਹੋਏ ਨੇ ਲੋਕੋ, ਸਾਡਾ ਸਾਥ ਦਿਓ ਸੱਚੇ ਪਾਤਸ਼ਾਹ। ਜਿਹੜਾ ਵੀ ਸਾਡੇ ਤੇ ਦੋਸ਼ ਲਾਇਆ, ਉਹ ਗਲਤ ਲੱਗਿਆ। ਸਾਡਾ ਮੁੰਡਾ ਸੱਚੀ ਗੱਲ ਬੋਲਦਾ ਹੈ, ਤਾਂ ਸਾਥ ਦਿਓ ਲੋਕੋ। ਸਾਰੀਆਂ ਪਾਰਟੀਆਂ ਨੂੰ ਕਹਿਣਾ, ਸਾਰੇ ਲੋਕਾਂ ਨੂੰ ਕਹਿਣਾ, ਸਾਰੇ ਪੰਜਾਬ ਨੂੰ।
ਸਰਕਾਰੇ, ਜਿਹੜਾ ਮੇਰਾ ਪੋਤਾ ਭਾਨਾ ਸਿੱਧੂ ਵਗਲਿਆ, ਉਹਦੇ ਬਾਰੇ ਮੈਨੂੰ ਸਜ਼ਾ ਦੇ ਦਿਓ, ਉਹਦਾ ਕੋਈ ਕਸੂਰ ਕੱਢੋ ਤੇ ਉਹਦੇ ਬਾਰੇ ਮੈਨੂੰ ਤੋਰ ਦਿਓ, ਮੈਨੂੰ ਤੋਰ ਦਿਓ। ਉਹਦੇ ਬਾਰੇ ਮੈਂ ਜਾ ਕੇ ਬਿਲਕੁਲ ਖੁਸ਼ੀ ਹਾਂ। ਉਹਨੂੰ ਛੱਡ ਦਿਓ, ਉਹਨੂੰ ਛੱਡ ਦਿਓ। ਉਹਦੇ ਬਾਰੇ ਮੈਂ ਜਾਣ ਨੂੰ ਤਿਆਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਜਿਹੜੇ ਝੂਠੇ ਪਰਚੇ ਪਾਏ ਹੋਏ ਨੇ ਲੋਕੋ, ਸਾਡਾ ਸਾਥ ਦਿਓ ਸੱਚੇ ਪਾਤਸ਼ਾਹ। ਜਿਹੜਾ ਵੀ ਸਾਡੇ ਤੇ ਦੋਸ਼ ਲਾਇਆ, ਉਹ ਗਲਤ ਲੱਗਿਆ। ਸਾਡਾ ਮੁੰਡਾ ਸੱਚੀ ਗੱਲ ਬੋਲਦਾ ਹੈ, ਤਾਂ ਸਾਥ ਦਿਓ ਲੋਕੋ। ਸਾਰੀਆਂ ਪਾਰਟੀਆਂ ਨੂੰ ਕਹਿਣਾ, ਸਾਰੇ ਲੋਕਾਂ ਨੂੰ ਕਹਿਣਾ, ਸਾਰੇ ਪੰਜਾਬ ਨੂੰ।